ਪੰਜਾਬ ਦੇ ਵਿੱਚ ਕੈਂਪਾਂ ਨੂੰ ਲੈ ਕੇ ਕਾਫੀ ਗਹਿਮਾ ਗਹਿਮੀ ਕੀਤੀ ਗਈ ਤੇ ਇਹ ਵੀ ਦੋਸ਼ ਲੱਗੇ ਨੇ ਕਿ ਸਰਕਾਰ ਉਹਨਾਂ ਦੇ ਵੱਲੋਂ ਲਗਾਏ ਕੈਂਪਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ, ਜਿਸ ਤੋਂ ਬਾਅਦ ਹੱਥੋਂ ਪਾਈ ਹੋਈ। ਹੱਥੋਂ ਪਾਈ ਤੋਂ ਬਾਅਦ ਜਿਹੜਾ ਮਾਮਲਾ ਲੈ ਕੇ ਆ ਉਹ ਭਾਜਪਾ ਦੇ ਆਗੂ ਨੇ ਜਿਹੜੇ ਉਹ ਰਾਜਪਾਲ ਕੋਲੇ ਪਹੁੰਚ ਗਏ।
ਪੰਜਾਬ ਦੇ ਅੰਦਰ ਘੱਟੋ ਘੱਟ 30-40 ਥਾਵਾਂ ਦੇ ਉੱਤੇ ਜਿਹੜਾ ਭਾਜਪਾ ਨੇ ਅੱਜ ਕੈਂਪ ਲਗਾਏ, ਉਹਨਾਂ ਨੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ, ਦੇਖੋ ਜੀ ਕੇਂਦਰ ਦੀਆਂ ਸਕੀਮਾਂ ਹੈਗੀਆਂ, ਕੇਂਦਰ ਦੀਆਂ ਸਕੀਮਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਦੂਜੇ ਪਾਸੇ aamadmiparty ਦਾ ਕਹਿਣਾ ਹੈ ਕਿ ਇਹ ਜਿਹੜੇ ਕੈਂਪ ਹੈਗੇ ਆ, ਇਹਦੇ ਨਾਲ ਕਈਆਂ ਦੀ ਪਰਸਨਲ ਜਿਹੜੇ ਡਾਟਾ ਹੈਗਾ ਉਹਦੀ ਲੀਕੇਜ, ਉਹਦੀ ਜਾਣਕਾਰੀ ਮਿਲਦੀ ਹੈ, ਆਧਾਰ ਕਾਰਡ ਦੀ ਗੱਲ ਹੈ, ਹੋਰ ਇੱਦਾਂ ਦੀ ਬੈਂਕਾਂ ਦੀ ਇਨਫੋਰਮੇਸ਼ਨ ਹੈ, ਜਿਹਦੇ ਕਰਕੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਦੋਂ ਪੰਜਾਬ 'ਚ ਕੇਂਦਰ ਦੀਆਂ ਸਕੀਮਾਂ ਨੂੰ ਲਾਗੂ ਹੀ ਕੀਤਾ ਜਾ ਰਿਹਾ ਹੈ, ਕੋਈ ਇਹੋ ਜਿਹਾ ਕੋਈ ਰੌਲਾ ਨਹੀਂ ਹੈਗਾ, ਤਾਂ ਫਿਰ ਭਾਜਪਾ ਕਿਉਂ ਜਾ ਕੇ ਲੋਕਾਂ 'ਚ ਇੱਕ ਭਰਮ ਪੈਦਾ ਕਰ ਰਹੀ ਹੈ, ਭਰਮ ਫੈਲਾ ਰਹੀ ਹੈ? ਕਾਨੂੰਨ ਮੁਤਾਬਕ ਜਿਹੜੇ ਹੈਗੇ ਆ, ਕਾਇਦੇ ਮੁਤਾਬਕ ਭਰਵਾਏ ਨਹੀਂ ਜਾ ਸਕਦੇ। ਉਹਨਾਂ ਦੇ ਭਰਾਉਣ ਦਾ ਮਕਸਦ ਇਹ ਹੈ ਕਿ ਜਿਹੜੀ ਜਾਤੀ ਇਨਫੋਰਮੇਸ਼ਨ ਹੈ ਲੋਕਾਂ ਦੀ, ਬੈਂਕਾਂ ਦੀ, ਆਧਾਰ ਕਾਰਡ ਦੀ, ਦੂਜੀ ਉਹ ਫਾਰਮ ਭਰਾ ਕੇ ਲਈ ਜਾ ਰਹੀ ਹੈ, ਉਸ ਕਰਕੇ ਉਸ ਤੋਂ ਰੋਕਿਆ ਜਾ ਰਿਹਾ। ਕਿੰਨੇ ਦਰਿਆ ਜਿਹੜੇ ਹੈਗੇ ਆ ਉਫਾਨ ਤੇ ਹੈਗੇ ਆ ਔਰ ਪਾਣੀ ਜਿਸ ਕਦਰ ਇਲਾਕਿਆਂ 'ਚ ਫੈਲਿਆ ਹੋਇਆ, ਕਾਫੀ ਵੱਡੀ ਪੱਧਰ ਤੇ ਨੁਕਸਾਨ ਜਿਹੜਾ ਹੈਗਾ ਕਿਸਾਨਾਂ ਦੀ ਫਸਲ ਦਾ ਮਾਰੀ ਗਈ। ਇੱਕ ਵੱਡੀ ਚੁਣੌਤੀ ਪੰਜਾਬ ਸਰਕਾਰ ਲਈ ਤੇ ਪੰਜਾਬੀਆਂ ਲਈ ਬਣੀ ਵੀ ਹੈ।
ਜਿਹੜਾ ਸੀਐਮ ਹੈ ਜਾਂ ਪ੍ਰਾਈਮ ਮਿਨਿਸਟਰ ਹੈ ਜਾਂ ਮੰਤਰੀ ਹੈ, ਜੋ 30 ਦਿਨਾਂ ਤੱਕ ਜੇਲ੍ਹ ਦੇ ਵਿੱਚ ਰਹਿੰਦਾ ਹੈ, ਹਿਰਾਸਤ 'ਚ ਰਹਿੰਦਾ ਕਿਸੇ ਕਾਰਨ ਕਰਕੇ, ਤਾਂ ਉਹਨੂੰ ਆਪਣੇ ਅਹੁਦੇ ਤੋਂ ਹੱਥ ਧੋਣੇ ਪੈਣਗੇ। ਇਸ ਦਾ ਬਿੱਲ ਪਾਸ ਕਰ ਰਹੇ ਨੇ BJP ਵਾਲੇ, ਵਿਰੋਧੀ ਇਸ ਦਾ ਵਿਰੋਧ ਕਰ ਰਹੇ ਨੇ, ਕਹਿੰਦੇ ਇਹਦੇ ਨਾਲ ਅਥਾਰਟੀ ਆ ਜਾਏਗੀ ਕਿ ਕਿਸੇ ਤੇ ਵੀ ਈਡੀ ਦੀ ਰੇਡ ਕਰਵਾ ਕੇ ਹਿਰਾਸਤ 'ਚ ਰੱਖ ਕੇ ਤੁਸੀਂ ਉਸ ਨੂੰ ਅਹੁਦੇ ਤੋਂ ਲਾਹ ਸਕਦੇ ਹੋ।
ਜੀ। ਈਡੀ ਨੇ ਕੋਈ ਇਹੋ ਜਿਹੇ ਦੋਸ਼ ਸਾਬਤ ਕਰਤੇ, 30 ਦਿਨ ਦੀ ਬਜਾਏ 2-4 ਮਹੀਨੇ ਕੋਈ ਮੁੱਖ ਮੰਤਰੀ ਜੇਲ੍ਹ 'ਚ ਰਹਿ ਗਿਆ, ਤਾਂ ਜਿੰਨੀ ਮਰਜ਼ੀ ਵੱਡੀ ਹਮਾਇਤ ਹੋਵੇ ਉਹ ਮੁੱਖ ਮੰਤਰੀ ਤਾਂ ਗਿਆ, ਉਹ ਮੁੱਖ ਮੰਤਰੀ ਨਹੀਂ ਰਹਿ ਸਕਦਾ।
ਜੀ ਜੀ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ news ਬਿਹਾਈਂਡ news, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਕਰਾਂਗੇ ਪੰਜਾਬ ਦੇ ਵਿੱਚ ਜਿਹੜੇ ਭਾਜਪਾ ਦੇ ਆਗੂ ਨੇ ਉਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਗਏ, ਜਿਸ ਤੋਂ ਬਾਅਦ ਰਾਜਪਾਲ ਦੇ ਨਾਲ ਇੱਕ ਅਹਿਮ ਮੁਲਾਕਾਤ ਹੈ ਜਿਹੜੀ ਉਹ ਵੀ ਉਹਨਾਂ ਨੇ ਕੀਤੀ। ਇਸ ਤੋਂ ਇਲਾਵਾ suniljakhar ਹੁਣਾਂ ਦਾ ਇੱਕ ਬਿਆਨ ਜੋ ਕਿ ਬਹੁਤ ਅਹਿਮ ਹੈ ਸਿਆਸਤ ਦੇ ਪੱਖ ਤੋਂ, ਤੇ ਨਾਲ ਹੀ ਗੱਲ ਕਰਾਂਗੇ ਤਰਨ ਤਾਰਨ ਦੀ ਵੀ, ਕਿਉਂਕਿ ਤਰਨ ਤਾਰਨ ਦੇ ਵਿੱਚ ਐਮਪੀ ਅੰਮ੍ਰਿਤਪਾਲ ਹੁਣਾਂ ਦੀ ਪਾਰਟੀ ਵੀ ਮੈਦਾਨ 'ਚ ਆ ਚੁੱਕੀ ਹੈ। ਇਸ ਵਿਸ਼ੇ ਤੇ ਗੱਲਬਾਤ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਰੱਬ ਮਿਹਰਬਾਨੀ, ਇੰਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅਹਿਮ ਮੁੱਦਿਆਂ ਦਾ ਤੁਸੀਂ ਜ਼ਿਕਰ ਕੀਤਾ, ਬਿਲਕੁਲ ਸਹੀ ਕਹਿ ਰਹੇ ਹੋ। ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਅੱਜ ਗੱਲ ਕਰਾਂਗੇ ਕਿ ਕੈਂਪਾਂ ਦੀ ਗੱਲ ਚੱਲ ਰਹੀ ਹੈ। ਭਾਜਪਾ ਦੇ ਵੱਲੋਂ ਅੱਜ ਪੰਜਾਬ ਦੇ ਵਿੱਚ ਕੈਂਪਾਂ ਨੂੰ ਲੈ ਕੇ ਕਾਫੀ ਗਹਿਮਾ ਗਹਿਮੀ ਕੀਤੀ ਗਈ ਤੇ ਇਹ ਵੀ ਦੋਸ਼ ਲੱਗੇ ਨੇ ਕਿ ਸਰਕਾਰ ਉਹਨਾਂ ਦੇ ਵੱਲੋਂ ਲਗਾਏ ਕੈਂਪਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ, ਜਿਸ ਤੋਂ ਬਾਅਦ ਹੱਥੋਂ ਪਾਈ ਹੋਈ। ਹੱਥੋਂ ਪਾਈ ਤੋਂ ਬਾਅਦ ਜਿਹੜਾ ਮਾਮਲਾ ਲੈ ਕੇ ਆ ਉਹ ਭਾਜਪਾ ਦੇ ਆਗੂ ਨੇ ਜਿਹੜੇ ਉਹ ਰਾਜਪਾਲ ਕੋਲੇ ਪਹੁੰਚ ਗਏ। ਕਿਵੇਂ ਦੇਖਦੇ ਹੋ ਇਸ ਮਸਲੇ ਨੂੰ? ਕਿਉਂਕਿ ਉਧਰ ਨਾਲ ਨਾਲ ਦੂਜੇ ਪਾਸੇ suniljakhar ਨੇ ਜਿਹੜੇ ਉਹ ਵੀ ਚੋਣਾਂ ਦਾ ਬਿਗਲ ਵਜਾਉਂਦੇ ਨਜ਼ਰ ਆ ਰਹੇ ਨੇ ਕਿ ਅਸੀਂ ਇਕੱਲੇ ਹੀ ਆ ਜਿਹੜੇ ਉਹ ਸੂਬੇ ਦੇ ਵਿੱਚ ਖੜਾਂਗੇ। ਸੋ ਕਿਵੇਂ ਦੇਖਦੇ ਹੋ ਭਾਜਪਾ ਦੀ ਇਸ ਸਮੇਂ ਦੀ ਸਥਿਤੀ ਨੂੰ ਸੂਬੇ ਦੇ ਵਿੱਚ?
ਬਿਲਕੁਲ ਅਹਿਮ ਮੁੱਦਾ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਦੇਖੋ ਸਾਰਾ ਕੁਝ ਆਪਾਂ ਕਹੀਏ ਸਾਰਾ ਕੁਝ ਸਿੱਧ ਹੈਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ, ਚਾਹੇ ਭਾਜਪਾ ਦੇ ਕੈਂਪਾਂ ਦੀ ਗੱਲ ਕਰੀਏ, ਚਾਹੇ suniljakhar ਦੇ ਜਿਹੜੇ ਬਿਆਨ ਆ ਰਹੇ ਲਗਾਤਾਰ ਮੀਡੀਆ 'ਚ ਪਿਛਲੇ ਦਿਨਾਂ 'ਚ, ਆਪਾਂ ਉਹਨਾਂ ਦਾ ਜ਼ਿਕਰ ਕਰੀਏ। ਹੁਣ ਜੇ ਭਾਜਪਾ ਦੇ ਕੈਂਪਾਂ ਦਾ ਆਪਾਂ ਜ਼ਿਕਰ ਕਰਦੇ ਹਾਂ ਤਾਂ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ ਤਾਂ ਪੰਜਾਬ ਦੇ ਅੰਦਰ ਘੱਟੋ ਘੱਟ 30-40 ਥਾਵਾਂ ਦੇ ਉੱਤੇ ਜਿਹੜਾ ਭਾਜਪਾ ਨੇ ਅੱਜ ਕੈਂਪ ਲਗਾਏ, ਉਹਨਾਂ ਨੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ, ਦੇਖੋ ਜੀ ਕੇਂਦਰ ਦੀਆਂ ਸਕੀਮਾਂ ਹੈਗੀਆਂ, ਕੇਂਦਰ ਦੀਆਂ ਸਕੀਮਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਆਹ ਲਾਭ ਕੇਂਦਰ ਦੀਆਂ ਸਕੀਮਾਂ ਦੇ ਰਾਹੀਂ ਮਿਲ ਸਕਦੇ ਆ। ਦੂਜੇ ਪਾਸੇ aamadmiparty ਦਾ ਕਹਿਣਾ ਹੈ ਕਿ ਇਹ ਜਿਹੜੇ ਕੈਂਪ ਹੈਗੇ ਆ ਇਹਦੇ ਨਾਲ ਕਈਆਂ ਦੀ ਪਰਸਨਲ ਜਿਹੜੇ ਡਾਟਾ ਹੈਗਾ ਉਹਦੀ ਲੀਕੇਜ, ਉਹਦੀ ਜਾਣਕਾਰੀ ਮਿਲਦੀ ਹੈ, ਆਧਾਰ ਕਾਰਡ ਦੀ ਗੱਲ ਹੈ, ਹੋਰ ਇੱਦਾਂ ਦੀ ਬੈਂਕਾਂ ਦੀ ਇਨਫੋਰਮੇਸ਼ਨ ਹੈ, ਜਿਹਦੇ ਕਰਕੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਕਰਕੇ ਉਹਨਾਂ ਨੇ ਇਸ ਦਾ ਵਿਰੋਧ ਕੀਤਾ। ਕਹਿੰਦੇ ਜਦੋਂ ਪੰਜਾਬ 'ਚ ਕੇਂਦਰ ਦੀਆਂ ਸਕੀਮਾਂ ਨੂੰ ਲਾਗੂ ਹੀ ਕੀਤਾ ਜਾ ਰਿਹਾ ਹੈ, ਕੋਈ ਇਹੋ ਜਿਹਾ ਕੋਈ ਰੌਲਾ ਨਹੀਂ ਹੈਗਾ, ਤਾਂ ਫਿਰ ਭਾਜਪਾ ਕਿਉਂ ਜਾ ਕੇ ਲੋਕਾਂ 'ਚ ਇੱਕ ਭਰਮ ਪੈਦਾ ਕਰ ਰਹੀ ਹੈ, ਭਰਮ ਫੈਲਾ ਰਹੀ ਹੈ ਕਿ ਦੇਖੋ ਜੀ ਇਹ ਕੇਂਦਰ ਦੀਆਂ ਸਕੀਮਾਂ ਹੈ, ਪੰਜਾਬ ਸਰਕਾਰ ਇਹਨਾਂ ਨੂੰ ਲਾਗੂ ਨਹੀਂ ਕਰ ਰਹੀ। ਉਹ ਕਹਿੰਦੇ ਜਾਣਬੁੱਝ ਕੇ ਗੁੰਮਰਾਹ ਕਰ ਰਹੇ ਆ ਪੰਜਾਬੀਆਂ ਨੂੰ ਔਰ ਮਿਸਲੀਡ ਕਰ ਰਹੇ ਆ ਪੰਜਾਬ ਸਰਕਾਰ ਦੇ ਖਿਲਾਫ ਪ੍ਰਾਪੇਗੰਡਾ। ਉਸ ਨੂੰ ਲੈ ਕੇ ਕਈ ਜਗ੍ਹਾ 'ਤੇ ਟਕਰਾਅ ਵਾਲੀ ਸਥਿਤੀ ਵੀ ਬਣੀ ਔਰ ਕਈ ਜਿਹੜੇ ਭਾਜਪਾ ਦੇ ਆਗੂ ਹੈ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ ਜਾਂ ਘਰਾਂ 'ਚ ਨਜ਼ਰਬੰਦ ਕੀਤਾ ਗਿਆ। ਸੁਜੀਤ ਕੁਮਾਰ ਜਿਆਣੀ ਹੈ, ਇਹਦੇ ਲੁਧਿਆਣਾ ਦੇ ਵਿੱਚ ਹੈ, ਕੁਝ ਹੋਰ ਥਾਵਾਂ 'ਤੇ ਹੈ, ਪਠਾਨਕੋਟ 'ਚ ਵੀ ਹੈ, ਧੱਕਾ ਮੁੱਕੀ ਦੀ ਨੌਬਤ ਵੀ ਆਈ। ਸਾਬਕਾ ਕੈਬਨਿਟ ਮੰਤਰੀ ਕੇਂਦਰ ਦੇ ਪਾਰਲੀਮੈਂਟ ਮੈਂਬਰ ਰਹਿ ਚੁੱਕੇ ਹੈ ਪੁਨੀਤ ਕੌਰ, ਪਟਿਆਲਾ 'ਚ ਵੀ ਉੱਥੇ ਕਾਫੀ ਬਹਿਸ ਮਾਸੀ ਹੁੰਦੀ ਉਹਨਾਂ ਦੀ ਨਜ਼ਰ ਆਈ, ਬਹਿਸ ਕਰਦੇ ਨਜ਼ਰ ਆਏ। ਯਾਨੀ ਇੱਕ ਟਕਰਾਅ ਦੀ ਸਥਿਤੀ।
ਜੀ।
ਭਾਜਪਾ ਕਹਿ ਰਹੀ ਸੀ ਕੇਂਦਰ ਦੀਆਂ ਸਕੀਮਾਂ ਨੂੰ ਜਾਣਕਾਰੀ ਦੇਣ ਲਈ ਲੋਕਾਂ 'ਚ ਲੈ ਕੇ ਜਾ ਰਹੇ ਹਾਂ ਤੇ ਆਪ ਵਾਲੇ ਕਹਿ ਰਹੇ ਕਿ ਵੀ ਇਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਤੇ ਇਸੇ ਕਰਕੇ ਇਹਨਾਂ ਰੋਕਿਆ ਜਾ ਰਿਹਾ, ਤਾਂ ਹੀ ਪੁਲਿਸ ਉਹਨਾਂ 'ਤੇ ਕਾਰਵਾਈ ਕਰ ਰਹੀ। ਪੁਲਿਸ ਦਾ ਕਹਿਣਾ ਕਿ ਦੇਖੋ ਜੀ ਸਾਨੂੰ ਤਾਂ ਹਦਾਇਤਾਂ ਹੈਗੀਆਂ ਇਸ ਮਾਮਲੇ 'ਚ ਕਿ ਭਾਜਪਾ ਜਿਹੜੀ ਹੈਗੀ ਲੋਕਾਂ ਦੀ ਪਰਸਨਲ ਇਨਫੋਰਮੇਸ਼ਨ ਜਿਹੜੀ ਲੀਕ ਕਰ ਰਹੀ ਹੈ, ਫਾਰਮ ਭਰਾਏ ਜਾ ਰਹੇ ਆ, ਜਿਹੜੇ ਕਿ ਫਾਰਮ ਉਹ ਕਹਿੰਦੇ ਕਾਨੂੰਨ ਮੁਤਾਬਕ ਜਿਹੜੇ ਹੈਗੇ ਆ ਕਾਇਦੇ ਮੁਤਾਬਕ ਭਰਵਾਏ ਨਹੀਂ ਜਾ ਸਕਦੇ, ਉਹਨਾਂ ਦੇ ਭਰਾਉਣ ਦਾ ਮਕਸਦ ਇਹ ਹੈ ਕਿ ਜਿਹੜੀ ਜਾਤੀ ਇਨਫੋਰਮੇਸ਼ਨ ਹੈ ਲੋਕਾਂ ਦੀ, ਬੈਂਕਾਂ ਦੀ, ਆਧਾਰ ਕਾਰਡ ਦੀ, ਦੂਜੀ, ਉਹ ਫਾਰਮ ਭਰਾ ਕੇ ਲਈ ਜਾ ਰਹੀ ਹੈ, ਉਸ ਕਰਕੇ ਉਸ ਤੋਂ ਰੋਕਿਆ ਜਾ ਰਿਹਾ ਹੈ। ਜੋ ਵੀ ਟਕਰਾਅ ਤਾਂ ਹੈ ਹੀ ਹੈ, ਪਰ ਇੱਕ ਗੱਲ ਇਹਦੇ ਜਿਹੜਾ ਸੁਨੇਹਾ ਇਹ ਵੀ ਜਾਂਦਾ ਹੈ ਕਿ ਭਾਜਪਾ ਪੰਜਾਬ 'ਚ ਸਰਗਰਮ ਹੋ ਗਈ ਹੈ।
ਜੀ।
ਜਿੱਦਾਂ ਆਪਾਂ ਇਹਨਾਂ ਦਿਨਾਂ 'ਚ ਜ਼ਿਕਰ ਕਰਦੇ ਹਾਂ ਨਾ ਕਿ ਮੌਨਸੂਨ ਪੰਜਾਬ 'ਚ ਬਹੁਤ ਸਰਗਰਮ ਹੈ, ਥਾਂ ਥਾਂ ਬਾਰਿਸ਼ਾਂ ਹੋ ਰਹੀਆਂ। ਸੋ 27 ਦੀਆਂ ਚੋਣਾਂ ਦੇ ਮੱਦੇਨਜ਼ਰ ਆਪਾਂ ਕਹਿ ਸਕਦੇ ਹਾਂ ਕਿ ਭਾਜਪਾ ਨੇ ਵੀ ਆਪਣੀਆਂ ਸਰਗਰਮੀਆਂ ਤੇਜ਼ੀ ਦੇ ਨਾਲ ਸ਼ੁਰੂ ਕਰ ਦਿੱਤੀਆਂ। ਇਸੇ ਕਰਕੇ ਟਕਰਾਅ ਦੀ ਸਥਿਤੀ ਬਣੀ ਹੈ। ਜਾਣੀ ਭਾਜਪਾ ਪਹਿਲਾਂ ਵੀ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਮੀਡੀਆ 'ਚ, ਪ੍ਰੈਸ 'ਚ ਜਾਂਦੀ ਰਹੀ ਹੈ, ਪਰ ਪਬਲਿਕ ਦੇ ਵਿੱਚ, ਲੋਕਾਂ 'ਚ ਮੇਰਾ ਖਿਆਲ ਹੈ ਪਹਿਲਾ ਵੱਡਾ ਐਕਸ਼ਨ ਹੈ ਜਦੋਂ ਆਮ ਲੋਕਾਂ 'ਚ ਗਏ ਹੈ। ਮੁੱਦਾ ਜਿੱਥੋਂ ਗੱਲ ਵਧੀ ਹੈ ਸਾਰੀ, ਮੁੱਦਾ ਇਹ ਹੈ ਕਿ ਕੇਂਦਰ ਸਰਕਾਰ ਵੱਲੋਂ ਜਿਹੜੇ ਪੰਜਾਬ 'ਚ 11 ਲੱਖ ਜਿਹੜੇ ਲਾਭਪਾਤਰੀ ਜਿਹੜੇ ਅਨਾਜ ਲੈਂਦੇ ਹੈ, ਲੋੜੀਂਦੀਆਂ ਵਸਤਾਂ ਲੈਂਦੇ ਹੈ ਕੇਂਦਰ ਦੀਆਂ ਸਕੀਮਾਂ ਅਧੀਨ, ਉਹਨਾਂ ਦੇ ਨਾਂ ਕੱਟੇ ਗਏ ਲਾਭਪਾਤਰੀਆਂ ਦੇ ਖਾਤੇ 'ਚੋਂ। ਪੰਜਾਬ ਕਹਿ ਰਹੀ ਹੈ ਕਿ ਦੇਖੋ ਜੀ, ਗਰੀਬ ਵਿਰੋਧੀ ਹੈ ਭਾਜਪਾ ਸਰਕਾਰ, ਖਾਸ ਤੌਰ ਤੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ, ਹੁਣ ਤਾਂ ਵਿਧਾਇਕ ਹੀ ਨੇ, ਕੁਲਦੀਪ ਧਾਲੀਵਾਲ। ਕੁਲਦੀਪ ਧਾਲੀਵਾਲ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਹੈ ਕਿ ਭਾਜਪਾ ਗਰੀਬ ਵਿਰੋਧੀ ਹੈ, 10 ਲੱਖ 11 ਲੱਖ ਲੋਕਾਂ ਦੇ ਜਿਹੜੇ ਨਾਂ ਹੈ ਉਹ ਕੱਟ ਦਿੱਤੇ ਗਏ ਲਾਭਪਾਤਰੀਆਂ ਚੋਂ। ਇਹ ਕਹਿੰਦੇ ਸ਼ਰੇਆਮ ਧੱਕਾ ਹੈਗਾ। ਇਸ ਦੇ ਖਿਲਾਫ ਕੇਂਦਰ ਨੂੰ ਪੱਤਰ ਵੀ ਲਿਖਿਆ ਗਿਆ ਕਿ ਜ਼ਿਆਦਤੀ ਹੈਗੀ ਹੈ, ਇਸ ਤਰ੍ਹਾਂ ਨਾ ਕੀਤਾ ਜਾਵੇ। ਹਾਲਾਂਕਿ ਕੇਂਦਰ ਨੇ ਪੰਜਾਬ ਸਰਕਾਰ ਨੂੰ ਬਕਾਇਦਾ ਲਿਖਤੀ ਤੌਰ ਤੇ ਸੁਨੇਹਾ ਭੇਜਿਆ ਕਿ ਤੁਸੀਂ 30 ਸਤੰਬਰ ਤੱਕ ਜਿਹੜੇ ਨਾਂ ਕੱਟੇ ਗਏ ਆ, 10 ਲੱਖ ਹੈ, 11 ਲੱਖ ਹੈ, ਇਹਨਾਂ ਦੀ ਪਛਾਣ ਕਰੋ ਔਰ ਪਤਾ ਲਗਾਓ ਕਿ ਕਿਹੜੇ ਸਹੀ ਹੈ, ਕਿਹੜੇ ਨਹੀਂ।
ਜੀ।
ਐਲੀਗੇਸ਼ਨ ਕੀ ਹੈ? ਦੇਖੋ ਜੀ, ਕਹਿੰਦੇ ਜਿਹਨਾਂ ਦੇ ਨਾਂ ਕੱਟੇ ਗਏ ਆ, ਜੋ ਕੇਂਦਰ ਦਾ ਮਾਮਲਾ ਹੈ, ਉਹ ਕਹਿੰਦੇ ਕਿ ਜੀ ਇਹ ਆਮਦਨ ਕਰ ਭਰਦੇ ਸੀਗੇ, ਉਹਦੇ ਮੁਤਾਬਕ ਲਾਭ ਲੈਣ ਦੇ ਹੱਕਦਾਰ ਨੇ, 5 ਏਕੜ ਤੋਂ ਵੱਧ ਜ਼ਮੀਨ ਦੇ ਮਾਲਕ ਹੈ, ਇਸੇ ਤਰੀਕੇ ਨਾਲ ਕਹਿੰਦੇ ਵੱਡੀਆਂ ਗੱਡੀਆਂ 'ਚ ਘੁੰਮਦੇ ਆ, ਨਾਲੇ ਗਰੀਬਾਂ ਵਾਲਾ ਲਾਭ ਲੈਂਦੇ ਆ।
ਜੀ।
ਪਰ ਦੂਜੇ ਪਾਸੇ ਆਪ ਦਾ ਕਹਿਣਾ ਕਿ ਜਾਣ ਬੁੱਝ ਕੇ ਬਦਲੇਖੋਰੀ ਦੀ ਭਾਵਨਾ ਨਾਲ ਪੰਜਾਬ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਜੇ ਆਪਾਂ ਪਿਛਲੇ ਦਿਨਾਂ 'ਚ ਵੀ ਦੇਖੀਏ, ਜਿੱਦਾਂ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਹੈ, ਕੁਝ ਹੋਰ ਇੱਦਾਂ ਕੇਂਦਰ ਦੀਆਂ ਸਕੀਮਾਂ ਦੀ ਗੱਲ ਹੈ ਜਿਹੜੀਆਂ ਰੋਕੀਆਂ ਜਾ ਰਹੀਆਂ, ਕਿਉਂਕਿ ਇਹ ਵੀ ਹੁਣ ਜਾਣ ਬੁੱਝ ਕੇ ਜਿਹੜਾ ਲਾਭਪਾਤਰੀਆਂ ਲਈ ਖਲਲ ਜਾਂ ਪ੍ਰੋਬਲਮਾਂ ਖੜ੍ਹੀਆਂ ਕੀਤੀਆਂ ਜਾ ਰਹੀਆਂ ਤਾਂ ਕਿ ਸਰਕਾਰ ਨੂੰ ਬਦਨਾਮ ਕੀਤਾ ਜਾ ਸਕੇ। ਉਹਦੀ ਸਿਖਰ ਇਹ ਹੈ, ਉਹਦੀ ਸਿਖਰ ਦੀ ਆਪਾਂ ਗੱਲ ਵੀ ਕਰੀਏ, ਉਹ ਇਹ ਹੈ ਕਿ ਗਵਰਨਰ ਨਾਲ ਮੁਲਾਕਾਤ ਕੀਤੀ ਹੈ ਭਾਜਪਾ ਵਾਲਿਆਂ ਨੇ।
ਜੀ।
ਭਾਜਪਾ ਵਾਲਿਆਂ ਨੇ ਸ਼ਿਕਾਇਤ ਕੀਤੀ ਹੈ ਗਵਰਨਰ ਨੂੰ ਮਿਲ ਕੇ ਕਿ ਦੇਖੋ ਜੀ, ਸਾਨੂੰ ਲੋਕਾਂ ਜਾਣ ਤੋਂ ਰੋਕਿਆ ਜਾ ਰਿਹਾ। ਹਾਲਾਂਕਿ ਗਵਰਨਰ ਨੇ ਅੱਗੇ ਕੋਈ ਆਦੇਸ਼ ਦਿੱਤਾ ਕਿ ਨਹੀਂ ਦਿੱਤਾ, ਉਹ ਤਾਂ ਗੱਲ ਸਾਹਮਣੇ ਨਹੀਂ ਆਈ, ਪਰ ਭਾਜਪਾ ਨੇ ਬਾਅਦ ਚ ਆ ਕੇ ਮੀਡੀਆ ਨੂੰ ਮੁਖਾਤਬ ਹੁੰਦਿਆਂ ਗੱਲ ਕਹੀ ਹੈ ਕਿ ਅਸੀਂ ਗਵਰਨਰ ਕੋਲੇ ਸ਼ਿਕਾਇਤ ਕਰਕੇ ਆ ਰਹੇ ਹਾਂ ਕਿ ਭਾਜਪਾ ਨੂੰ ਪੰਜਾਬ 'ਚ ਸਾਡੀ ਮੁਹਿੰਮ ਚਲਾਉਣ ਤੋਂ ਰੋਕਿਆ ਜਾ ਰਿਹਾ। ਕੇਂਦਰੀ ਕੈਬਨਿਟ ਮੰਤਰੀ ਰਵਨੀਤ ਬਿੱਟੂ, ਉਸ ਨੇ ਵੀ ਇਸ ਦਾ ਨੋਟਿਸ ਲਿਆ। ਉਹਨਾਂ ਨੇ ਕਿਹਾ ਕਿ ਭਾਜਪਾ ਦੇ ਜਿਹੜੇ ਵਰਕਰ ਆਗੂ ਹੈ, ਉਹਨਾਂ ਨੂੰ ਮੁਹਿੰਮ ਚਲਾਉਣ ਤੋਂ ਰੋਕਿਆ ਜਾ ਰਿਹਾ, ਉਹ ਜ਼ਿਆਦਤੀ ਕੀਤੀ ਜਾ ਰਹੀ ਹੈ। ਸੋ ਪੰਜਾਬ 'ਚ ਅਸਲ ਲੱਗਦਾ ਕਿ ਸਿੱਧੇ ਤੌਰ ਤੇ ਆਪ ਵਰਸਸ ਭਾਜਪਾ ਜਿਹੜੀ ਹੈਗੀ ਹੈ, ਆਹਮਣੋ ਸਾਹਮਣੇ ਕੇਂਦਰੀ ਮੁੱਦਿਆਂ ਤੇ ਲੈ ਕੇ ਟਕਰਾਉਂਦੇ ਨਜ਼ਰ ਆ ਰਹੇ ਆ।
ਜੀ ਜੀ ਸਿੱਧੂ ਸਾਹਿਬ, ਅੱਗੇ ਗੱਲ ਤਰਨਤਾਰਨ ਦੀ ਕਰਾਂਗੇ।
ਜੀ।
ਆਪਾਂ ਜਾਣਦੇ ਹਾਂ ਕਿ ਫਿਲਹਾਲ ਦੀ ਘੜੀ ਬੇਸ਼ੱਕ ਕਹਿ ਲਈਏ 2027, ਪਰ 2027 ਤੋਂ ਪਹਿਲਾਂ ਜਿਹੜੀ ਨਜ਼ਰ ਹੈ ਨਾ, ਉਹ ਤਰਨਤਾਰਨ ਦੀ ਜ਼ਿਮਨੀ ਚੋਣ ਤੇ ਟਿਕੀ ਹੋਈ ਹੈ, ਕਿਉਂਕਿ ਪਹਿਲਾਂ ਕਹਿ ਰਹੇ ਸੀ ਕਿ ਲੁਧਿਆਣਾ ਦੀ ਚੋਣ ਹੈ ਜਿਹੜੀ ਉਹ ਬਹੁਤ ਕੁਝ ਸੂਬੇ ਲਈ ਤੈਅ ਕਰ ਸਕਦੀ ਹੈ, ਤੇ ਹੁਣ ਤਰਨਤਾਰਨ ਦੀ ਚੋਣ ਵੀ ਬਹੁਤ ਕੁਝ ਹੈ ਜਿਹੜਾ 2027 ਦੀਆਂ ਚੋਣਾਂ ਨੂੰ ਲੈ ਕੇ ਭਵਿੱਖਬਾਣੀ ਕਰ ਸਕਦੀ ਹੈ। ਤਾਂ ਅਜਿਹੇ ਦੇ ਵਿੱਚ ਪਾਰਟੀਆਂ ਮੈਦਾਨ 'ਚ ਨੇ, ਪਹਿਲਾਂ ਤੋਂ ਹੀ ਕੈਂਡੀਡੇਟਸ ਦੇ ਨਾਮ ਤਾਂ ਅਨਾਉਂਸ ਬਹੁਤੀਆਂ ਪਾਰਟੀਆਂ ਨੇ ਕਰ ਦਿੱਤਾ ਹੈ। ਤਾਂ ਅਜਿਹੇ ਦੇ ਵਿੱਚ ਜਿਹੜੀ ਨਵੀਂ ਪਾਰਟੀ ਬਣੀ ਸੀ akalidal ਵਾਰਿਸ ਪੰਜਾਬ ਦੇ, ਐਮਪੀ ਅੰਮ੍ਰਿਤਪਾਲ ਉਹਨਾਂ ਦੀ ਪਾਰਟੀ ਹੈ, ਉਹਨਾਂ ਨੇ ਆਪਣਾ ਕੈਂਡੀਡੇਟ ਉਤਾਰ ਦਿੱਤਾ ਹੈ ਤੇ ਜੋ ਕੈਂਡੀਡੇਟ ਨੇ ਉਹ ਪਰਮਜੀਤ ਖਾਲੜਾ ਨੇ, ਉੱਘੀ ਸ਼ਖਸੀਅਤ ਨੇ, ਵੱਡਾ ਉਹਨਾਂ ਦਾ ਨਾਮ ਹੈ। ਸੋ ਅਜਿਹੇ ਦੇ ਵਿੱਚ ਉਹਨਾਂ ਨੂੰ ਮੈਦਾਨ 'ਚ ਉਤਾਰਿਆ ਗਿਆ, ਕਿਵੇਂ ਦੇਖਦੇ ਹੋ?
ਜੀ
ਕਿਉਂਕਿ ਉਧਰ ਜਿਹੜਾ ਨਵਾਂ akalidal ਬਣਿਆ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਵਾਲਾ, ਉਹ ਵੀ ਕਿਤੇ ਨਾ ਕਿਤੇ ਹੋ ਸਕਦਾ ਕਿ ਇਸ ਕੈਂਡੀਡੇਟ ਦੀ ਸਪੋਰਟ 'ਚ ਉਤਰੇ।
ਜੀ ਜੀ ਦੇਖੋ, ਜਦੋਂ ਆਪਾਂ ਤਰਨਤਾਰਨ ਦੀ ਬਾਈ ਇਲੈਕਸ਼ਨ ਦੀ ਗੱਲ ਕਰਦੇ ਹਾਂ ਤਾਂ ਮੈਂ ਸਮਝਦਾ ਕਿ ਇੱਕ ਤਰ੍ਹਾਂ ਦਾ ਬਹੁਤ ਕੋਣੀ ਇਲੈਕਸ਼ਨ ਤਾਂ ਹੋਏਗੀ ਹੋਏਗੀ, ਪਰ ਮੈਂ ਇੱਕ ਸ਼ਬਦ punjabi ਦਾ ਹੋਰ ਵਰਤਦਾ ਕਿ ਬਹੁਤ ਕੋਣੀ ਮੈਸੇਜ ਵੀ ਜਾਏਗਾ।
ਜੀ। ਹੂੰ
ਇਹਦੇ ਨਾਲ ਇਹ ਸਿੱਧਾ ਮੈਸੇਜ ਨਹੀਂ ਜਾਂਦਾ। ਤਰਨਤਾਰਨ ਦੀ ਇਲੈਕਸ਼ਨ ਦੇਖੋ, ਆਪਾਂ ਤੁਸੀਂ ਲੁਧਿਆਣਾ ਦਾ ਜ਼ਿਕਰ ਕੀਤਾ, ਉਦੋਂ ਬੜਾ ਜ਼ੋਰ ਅਜ਼ਮਾਈ ਹੋਈ, ਵਿਰੋਧੀ ਧਿਰਾਂ, ਹਾਕਮ ਧਿਰਾਂ ਸਾਰਿਆਂ ਨੇ ਕਿਹਾ ਕਿ ਜਿਹੜਾ ਲੁਧਿਆਣਾ ਜਿੱਤ ਗਿਆ ਸਮਝੋ ਕਿ 27 ਦੇ ਦਰਵਾਜ਼ੇ ਖੁੱਲ੍ਹੇ ਆ। ਹੁਣ ਜਿਹੜਾ ਹੈਗਾ ਆ ਕੇ ਗੱਲ ਆ ਗਈ ਹੈ ਤਰਨਤਾਰਨ ਦੀ। ਤਰਨਤਾਰਨ ਆਪਣੇ ਤੌਰ 'ਤੇ ਕਈ ਤਰ੍ਹਾਂ ਦਾ ਨਿਵੇਕਲਾ ਸੁਨੇਹਾ, ਲੁਧਿਆਣਾ ਤੇ ਤਰਨਤਾਰਨ ਬਿਲਕੁਲ ਵੱਖਰੀ ਕਿਸਮ ਦੀ ਤਸਵੀਰ ਹੈ।
ਬਿਲਕੁਲ।
ਦੇਖੋ, ਲੁਧਿਆਣਾ ਕਾਰੋਬਾਰੀਆਂ ਦਾ ਸ਼ਹਿਰ ਸੀ, ਤਰਨਤਾਰਨ ਮਝੈਲਾਂ ਦਾ ਹਲਕਾ ਹੈ।
ਹੂੰ
ਔਰ ਉਸ ਤੋਂ ਵੀ ਵੱਡੀ ਗੱਲ ਹੈ ਕਿ ਅੰਮ੍ਰਿਤਪਾਲ ਉੱਥੋਂ ਦੇ ਪਾਰਲੀਮੈਂਟ ਮੈਂਬਰ ਹੈ ਉਸ ਹਲਕੇ ਦੇ, ਤਰਨਤਾਰਨ ਉਹਨਾਂ ਦੇ ਖੇਤਰ 'ਚ ਆਉਂਦਾ ਹੈ।
ਹੂੰ
ਵੱਡੀ ਗਿਣਤੀ ਦੇ ਨਾਲ ਅੰਮ੍ਰਿਤਪਾਲ ਨੇ ਚੋਣ ਜਿੱਤੀ ਵੀ ਹੈ ਇਹ ਗੱਲ। ਦੂਜੀ ਗੱਲ ਜਿਹੜਾ ਹੈਗਾ ਸ਼੍ਰੋਮਣੀ akalidal ਦੇ ਬਿਕਰਮ ਮਜੀਠੀਆ, ਉਹ ਵੀ ਆਪਣੇ ਆਪ ਨੂੰ ਮਾਝੇ ਦੇ ਜਰਨੈਲ ਕਹਾਉਂਦੇ ਆ, ਉਹਨਾਂ ਦਾ ਵੀ ਹਲਕਾ ਹੈ।
ਬਿਲਕੁਲ।
ਉੱਥੇ ਵੀ ਦੇਖਣ ਦੀ ਗੱਲ ਹੋਏਗੀ ਕਿ ਕੀ ਬਿਕਰਮ ਮਜੀਠੀਆ ਨੂੰ ਹਮਦਰਦੀ ਮਿਲ ਸਕਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਤਰੀਕ ਤੇ ਤਰੀਕ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਜਾ ਰਿਹਾ, ਅਜੇ ਤੱਕ ਕੋਈ ਦੋਸ਼ ਉਸ ਦੇ ਖਿਲਾਫ ਸਾਬਤ ਨਹੀਂ ਹੋ ਰਹੇ। ਬਿਆਨਬਾਜ਼ੀ ਪੋਲੀਟੀਕਲ ਤੌਰ 'ਤੇ ਜ਼ਰੂਰ ਆ ਰਹੀ ਹੈ ਕਿ ਬਿਕਰਮ ਮਜੀਠੀਆ ਦੇ ਖਿਲਾਫ ਜਿਹੜਾ ਹੈਗਾ ਜੋ ਕਾਰਵਾਈ ਕੀਤੀ ਜਾ ਰਹੀ ਹੈ ਉਹਨੂੰ ਹਮਦਰਦੀ ਵਜੋਂ ਲੋਕ ਲੈਣਗੇ, ਜਾਂ ਜਿੱਦਾਂ aamadmiparty ਕਹਿ ਰਹੀ ਹੈ ਕਿ ਚਿੱਟਾ ਜਿਹੜਾ ਵਿਕਣੀ ਇਹਨਾਂ ਕਰਕੇ ਲੱਗਿਆ, ਇਸ ਦੀ ਨੁਮਾਇੰਦਗੀ ਦੇ ਤੌਰ 'ਤੇ ਉਹਨਾਂ ਨੂੰ ਦੇਖਿਆ ਜਾਏਗਾ। ਸੋ ਇੱਕ ਤਾਂ ਇਹ ਸੁਨੇਹਾ ਜਾਏਗਾ ਆਪ ਵਰਸਸ ਸ਼੍ਰੋਮਣੀ akalidal ਬਿਕਰਮ ਮਜੀਠੀਆ ਕਿ ਮਝੈਲ ਕੀ ਵੋਟਰ ਕੀ ਫੈਸਲਾ ਲੈਂਦੇ ਆ। ਇਸ ਤੋਂ ਅਗਲੀ ਗੱਲ ਜਿਹੜੀ ਇੱਕ ਹੋਰ ਸੁਨੇਹਾ, ਦੇਖੋ ਕਈ ਤਰ੍ਹਾਂ ਦਾ ਉੱਥੇ ਮਾਮਲਾ ਬਣਿਆ ਵਾ। ਪਹਿਲਾ ਇਲੈਕਸ਼ਨ ਆ ਰਿਹਾ ਜਦੋਂ ਸ਼੍ਰੋਮਣੀ akalidal ਦੋ ਹਿੱਸਿਆਂ 'ਚ ਹੋ ਕੇ ਉੱਥੇ ਇਲੈਕਸ਼ਨ ਦੇ 'ਚ ਪਹੁੰਚ ਰਿਹਾ। ਸ਼੍ਰੋਮਣੀ akalidal ਨੇ ਆਪਣਾ ਉਮੀਦਵਾਰ ਤਾਂ ਐਲਾਨਿਆ ਹੀ ਐਲਾਨਿਆ, ਉਹ ਤਾਂ ਇਲੈਕਸ਼ਨ ਲੜਨਗੇ ਹੀ ਲੜਨਗੇ, ਪਰ ਦੂਜੇ ਪਾਸੇ ਨਵਾਂ akalidal ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਹੋਣੀ ਕਰ ਰਹੇ ਆ, ਪਿਛਲੇ ਦਿਨਾਂ 'ਚ ਉਹਨਾਂ ਨੇ ਕਾਨਫਰੰਸ ਵੀ ਕੀਤੀ ਹੈ ਲੌਂਗੋਵਾਲ 'ਚ, ਉਦੋਂ ਵੀ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਤਰਨਤਾਰਨ ਹਲਕੇ ਦੀ ਜਿਹੜੀ ਉਪ ਚੋਣ ਹੈ, ਦੂਜੀਆਂ ਪੰਥਕ ਧਿਰਾਂ ਨਾਲ ਰਲ ਕੇ ਮਿਲ ਕੇ ਉਮੀਦਵਾਰ ਖੜ੍ਹਾ ਕੀਤਾ ਜਾਵੇ।
ਜੀ
ਹੁਣ ਅੰਮ੍ਰਿਤਪਾਲ ਦੀ ਜਿਹੜੀ ਪਾਰਟੀ, ਉਹਨਾਂ ਨੇ ਉਮੀਦਵਾਰ ਖੜ੍ਹਾ ਕਰ ਦਿੱਤਾ। ਦੇਖਣ ਵਾਲੀ ਗੱਲ ਹੈ ਕਿ ਅਧਿਕਾਰਤ ਤੌਰ 'ਤੇ ਜਿਹੜਾ ਨਵਾਂ akalidal ਹੈ, ਗਿਆਨੀ ਹਰਪ੍ਰੀਤ ਸਿੰਘ ਜੀ ਦੀ ਅਗਵਾਈ ਕਰ ਰਿਹਾ, ਕੀ ਉਸ ਉਮੀਦਵਾਰ ਨੂੰ ਹਮਾਇਤ ਦੇਣਗੇ? ਜੇਕਰ ਸਾਰੇ ਦੂਜੇ ਪੰਥਕ ਦਲ ਕਹਿ ਲਈਏ, ਪੰਥਕ ਧਿਰਾਂ ਕਹਿ ਲਈਏ, ਇੱਕ ਪਾਸੇ akalidal, ਬਾਕੀ ਪੰਥਕ ਧਿਰਾਂ ਇਕੱਠੀਆਂ ਹੋ ਕੇ ਬੀਬੀ ਖਾਲੜਾ ਨੂੰ ਹਮਾਇਤ ਦਿੰਦੇ। ਹਾਲਾਂਕਿ ਬੀਬੀ ਖਾਲੜਾ ਨੇ ਪਹਿਲਾਂ ਵੀ ਇਲੈਕਸ਼ਨ ਲੜੀ ਹੈ, ਉਹ ਹਾਰ ਗਏ ਸੀ, ਲੋਕਾਂ ਨੇ ਹੁੰਗਾਰਾ ਨਹੀਂ ਭਰਿਆ।
ਹੂੰ
ਪਰ ਜੇ ਬਦਲੀਆਂ ਹੋਈਆਂ ਪਰਿਸਥਿਤੀਆਂ 'ਚ ਦੁਬਾਰਾ ਹੁਣ ਜਿੱਦਾਂ ਉਮੀਦਵਾਰ ਬਣੇ ਆ, ਪੰਥਕ ਧਿਰਾਂ ਉਹਨਾਂ ਦੀ ਹਮਾਇਤ 'ਤੇ ਆਉਂਦੀਆਂ, ਤਰਨਤਾਰਨ ਸੁਨੇਹਾ ਜਾਂਦਾ, ਤਾਂ ਕੀ ਜਿਹੜਾ ਹੈਗਾ ਬੀਬੀ ਖਾਲੜਾ ਬਾਕੀ ਧਿਰਾਂ ਲਈ ਵੱਡੀ ਚੁਣੌਤੀ ਬਣ ਸਕਦੀ ਹੈ? ਕਿਉਂਕਿ ਉੱਥੇ ਦੇਖੋ aamadmiparty ਦੀ ਤਾਂ ਪਹਿਲਾਂ ਸੀਟ ਹੈ ਹੀ ਹੈ, ਉਹਨਾਂ ਲਈ ਵੱਡੀ ਚੁਣੌਤੀ ਉਹਨੂੰ ਜਿੱਤ ਪਾਉਣਗੇ। congress ਦਾਅਵਾ ਕਰੇ ਕਿ ਪੰਜਾਬ 'ਚ ਅਗਲੀ ਵਾਰੀ ਅਸੀਂ ਆ ਰਹੇ ਹਾਂ, ਉਹਨਾਂ ਦੀ ਪੋਜੀਸ਼ਨ ਕੀ ਰਹਿੰਦੀ ਹੈ?
ਜੀ
ਰਹੀ ਗੱਲ ਭਾਜਪਾ ਦੀ, ਭਾਜਪਾ ਜਿੱਦਾਂ ਆਪਾਂ ਪਹਿਲਾਂ ਜ਼ਿਕਰ ਕਰਕੇ ਹਟੇ ਹਾਂ ਕਿ 27 ਦੀਆਂ ਵਿਧਾਨ ਸਭਾ ਦੀਆਂ ਚੋਣਾਂ 'ਤੇ ਵੀ ਉਹਨਾਂ ਦੀ ਅੱਖ ਟਿਕੀ ਹੈ, ਉਹਨਾਂ ਨੂੰ ਕਿਹੋ ਜਿਹਾ ਹੁੰਗਾਰਾ ਮਿਲੇਗਾ।
ਹੂੰ
ਸੋ ਤਰਨਤਾਰਨ ਜਿੱਥੇ ਜਿੱਤ ਹਾਰ ਦਾ ਫੈਸਲਾ ਨਹੀਂ ਕਰੇਗੀ, ਪੰਜਾਬ 'ਚ ਬਹੁਤ ਕੋਣੀ ਸੁਨੇਹਾ ਦੇਵੇਗੀ ਕਿ ਤਰਨਤਾਰਨ ਦੇ ਲੋਕ, ਪੰਜਾਬ ਦੇ ਲੋਕ ਇਹ ਸੀਟ ਦੇ ਉੱਤੇ ਕਿਸ ਦੇ ਹੱਕ 'ਚ ਫਤਵਾ ਦਿੰਦੇ ਆ। ਤਾਂ ਕਿਧਰੇ ਜ਼ਰੂਰ ਇਸ ਗੱਲ ਦਾ ਸੰਕੇਤ ਜਾ ਕੇ 27 ਦੀ ਜਿਹੜੀ ਜਨ ਆਮ ਵਿਧਾਨ ਸਭਾ ਦੀਆਂ ਚੋਣਾਂ, ਉਹਨਾਂ ਨਾਲ ਵੀ ਜਾ ਕੇ ਜੁੜਦਾ ਨਜ਼ਰ ਆਏਗਾ। ਜੀ
ਜੀ ਸਿੱਧ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਾਕੇ ਦਾ ਕਰਾਂਗੇ, ਕਿਉਂਕਿ 350ਵੀਂ ਸ਼ਤਾਬਦੀ ਇਸ ਸਾਲ ਪੂਰੀ ਦੁਨੀਆ, ਪੂਰਾ ਸਿੱਖ ਜਗਤ ਮਨਾ ਰਿਹਾ। ਤਾਂ ਅਜਿਹੇ ਦੇ ਵਿੱਚ ਐਸਜੀਪੀਸੀ ਦੇ ਸਮਾਗਮ ਅੱਜ ਤੋਂ ਸ਼ੁਰੂ ਹੋ ਗਏ ਨੇ। ਐਸਜੀਪੀਸੀ ਨੇ ਅਸਾਮ ਤੋਂ ਨਗਰ ਕੀਰਤਨ ਦੀ ਆਰੰਭਤਾ ਹੈ ਜਿਹੜੀ ਉਹ ਕਰ ਦਿੱਤੀ ਹੈ, ਜਿਹੜਾ ਕਿ ਵੱਖ-ਵੱਖ ਸੂਬਿਆਂ 'ਚ ਹੁੰਦਾ ਹੋਇਆ ਪੰਜਾਬ ਪਹੁੰਚੇਗਾ ਤੇ ਸਮਾਪਤੀ ਪੰਜਾਬ 'ਚ ਆ ਕੇ ਹੋਣੀ ਹੈ। ਪੂਰੀ ਐਸਜੀਪੀਸੀ ਉੱਥੇ ਪਹੁੰਚੀ ਹੋਈ ਸੀ, ਜਥੇਦਾਰ ਉੱਥੇ ਪਹੁੰਚੇ ਹੋਏ ਸੀ, ਕਿਵੇਂ ਦੇਖਦੇ ਹੋ?
ਬਿਲਕੁਲ ਅਹਿਮ ਨਗਰ ਕੀਰਤਨ ਦੀ ਗੱਲ ਆਪਾਂ ਜਦੋਂ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜੇ ਦਾ ਜ਼ਿਕਰ ਕਰ ਰਹੇ ਹਾਂ, ਸ਼ਹੀਦੀ ਸ਼ਤਾਬਦੀ ਦਾ ਜ਼ਿਕਰ ਕਰ ਰਹੇ ਹਾਂ, ਤਾਂ ਉਹਦੀ ਪਹਿਲੀ ਸ਼ੁਰੂਆਤ ਜਿਹੜੀ ਜਿੱਦਾਂ ਆਪਾਂ ਜ਼ਿਕਰ ਕਰਦੇ ਹਾਂ, ਅਸਾਮ ਤੋਂ ਨਗਰ ਕੀਰਤਨ ਸਜੇਗਾ ਔਰ ਵੱਖ-ਵੱਖ ਸੂਬਿਆਂ 'ਚ ਹੁੰਦਾ ਹੋਇਆ ਉਹ ਅਨੰਦਪੁਰ ਸਾਹਿਬ ਪਹੁੰਚੇਗਾ।
ਹੂੰ
ਔਰ 25 ਨਵੰਬਰ ਜਿਹੜਾ ਹੈਗਾ ਵੱਡਾ ਸਮਾਗਮ ਰੱਖਿਆ ਗਿਆ ਇਸ ਮੌਕੇ ਦੇ ਲਈ, ਸਾਰੇ ਰਾਜਾਂ 'ਚ ਸੁਨੇਹਾ ਦਿੰਦਾ।
ਜੀ
ਔਰ ਜਿਸ ਤਰੀਕੇ ਦੇ ਨਾਲ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਪਹੁੰਚੇ ਹੋਏ ਸੀ, ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਪਹੁੰਚੇ ਹੋਏ ਸੀ। ਗੜਗੱਜ ਸਾਹਿਬ, ਧਾਮੀ ਸਾਹਿਬ, ਉਹਨਾਂ ਨੇ ਸੁਨੇਹਾ ਦਿੱਤਾ ਕਿ ਜਿਨ੍ਹਾਂ ਰਾਜਾਂ ਤੋਂ ਵੀ ਇਹ ਕੀਰਤਨ ਨਿਕਲੇਗਾ, ਸਾਰੀਆਂ ਜਿਹੜੀਆਂ ਸੰਗਤਾਂ ਹੈਗੀਆਂ ਭਰਵਾਂ ਸਹਿਯੋਗ ਦੇਣ। ਭਰਵਾਂ ਸਹਿਯੋਗ ਦੇਣ ਦੇ ਨਾਲ ਨਾਲ ਉਹਨਾਂ ਨੇ ਸੰਬੰਧਿਤ ਸਰਕਾਰਾਂ ਨੂੰ ਵੀ ਬੇਨਤੀਆਂ ਕੀਤੀਆਂ ਕਿ ਉਹ ਵੀ ਇਹਦੇ 'ਚ ਮਦਦ ਕਰਨ, ਹਮਾਇਤ ਕਰਨ, ਤਾਂ ਕਿ ਜਿਹੜਾ ਇੱਕ ਸੁਨੇਹਾ ਜਿਹੜਾ ਹੈਗਾ ਸ਼ਹਾਦਤ ਦਾ ਸੁਨੇਹਾ, ਉਹ ਦੇਸ਼ ਭਰ 'ਚ ਜਾ ਸਕੇ।
ਜੀ
ਜੀ
ਜੀ ਬਿਲਕੁਲ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਹੈ ਜਿਹੜੀ ਉਹ ਪੰਜਾਬ ਦੇ ਹਾਲਾਤਾਂ ਦੀ ਕਰਾਂਗੇ, ਕਿਉਂਕਿ ਪਹਾੜਾਂ ਦੇ ਵਿੱਚ ਜਿਵੇਂ ਜਿਵੇਂ ਮੀਂਹ ਪੈ ਰਿਹਾ ਉਵੇਂ ਉਵੇਂ ਪੰਜਾਬ ਦੇ ਲਈ ਮੁਸੀਬਤ ਹੈ ਜਿਹੜੀ ਉਹ ਵੱਧਦੀ ਜਾ ਰਹੀ ਹੈ। ਸਤਲੁਜ ਦਰਿਆ ਜਿਹੜਾ ਉਸ ਦਾ ਪੱਧਰ ਵੱਧ ਗਿਆ, ਵੱਖ-ਵੱਖ ਜਿਹੜੇ ਡੈਮ ਨੇ ਉਹਨਾਂ ਦੇ ਗੇਟ ਖੋਲ੍ਹ ਦਿੱਤੇ ਗਏ ਨੇ। ਫਿਰੋਜ਼ਪੁਰ ਦੇ ਨਾਲ ਲੱਗਦੇ 12-14 ਪਿੰਡ ਨੇ ਜਿਹੜੇ ਇਸ ਸਮੇਂ ਹੜ੍ਹਾਂ ਦੀ ਸਥਿਤੀ ਦੇ ਵਿੱਚ ਨੇ ਤੇ ਹੁਣ ਜਿਹੜੇ ਸਤਲੁਜ ਦਰਿਆ ਹੈਗਾ ਉਸ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧ ਗਿਆ, ਜਿਸ ਦੇ ਕਰਕੇ ਉੱਥੇ ਜਿਹੜੇ ਨਾਲ ਲੱਗਦੇ ਪਿੰਡ ਨੇ ਖਤਰਾ ਉਹਨਾਂ ਦੇ ਲਈ ਵੀ ਵਧਿਆ ਹੋਇਆ। ਕੁਝ ਕੁ ਪਿੰਡਾਂ 'ਚ ਤਾਂ ਪਾਣੀ ਆਉਣਾ ਸ਼ੁਰੂ ਵੀ ਹੋ ਗਿਆ। ਹਾਲਾਤ ਇਸ ਸਮੇਂ ਕਾਫੀ ਖਰਾਬ ਨੇ। ਪ੍ਰਸ਼ਾਸਨ ਤੋਂ ਮਦਦ ਦੀ ਉਮੀਦ ਵੀ ਕਰ ਰਹੇ ਨੇ, ਪਰ ਫਿਲਹਾਲ ਕਿਸੇ ਤਰੀਕੇ ਦੀ ਕੋਈ ਮਦਦ ਨਹੀਂ ਦਿਖ ਰਹੀ।
ਬਿਲਕੁਲ ਸਹੀ ਕਹਿ ਰਹੇ ਹੋ। ਜਿੱਦਾਂ ਦੀ ਸਥਿਤੀ ਪੰਜਾਬ 'ਚ ਬਣੀ ਵੀ ਹੈ ਹੜ੍ਹਾਂ ਨੂੰ ਲੈ ਕੇ, ਖਾਸ ਤੌਰ 'ਤੇ ਜਿਸ ਕਦਰ ਜਿਹੜਾ ਹੈਗਾ ਪਹਾੜਾਂ 'ਚ ਬਾਰਿਸ਼ ਹੋ ਰਹੀ, ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਹੁਣ ਵੀ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਕਿ ਅਗਲੇ 3 ਦਿਨ ਤੱਕ ਫੇਰ ਹਿਮਾਚਲ ਦੇ ਜਿਹੜੇ ਪਹਾੜੀ ਇਲਾਕੇ ਹੈ ਉਹਨਾਂ 'ਚ ਬਾਰਿਸ਼ ਹੋਣ ਦੀ ਉਮੀਦ ਹੈ, ਭਰਵੀਂ ਬਾਰਿਸ਼ ਹੋਏਗੀ।
ਹੂੰ
ਜਿਵੇਂ ਉੱਪਰ ਭਰਵੀਆਂ ਬਾਰਿਸ਼ਾਂ ਹੁੰਦੀਆਂ ਤਾਂ ਬਿਪਤਾ ਪੰਜਾਬ ਵਾਲਿਆਂ ਨੂੰ ਖੜ੍ਹੀ ਹੋ ਜਾਂਦੀ ਹੈ, ਕਿਉਂਕਿ ਆਪਾਂ ਰਾਵੀ ਦੀ ਗੱਲ ਕਰ ਲਈਏ, ਬਿਆਸ ਦੀ ਗੱਲ ਕਰ ਲਈਏ, ਸਤਲੁਜ ਦੀ ਗੱਲ ਕਰ ਲਈਏ, ਸਾਰੇ ਦਰਿਆ ਜਿਹੜੇ ਹੈਗੇ ਆ ਉਹ ਪਹਾੜਾਂ ਤੋਂ ਆ ਕੇ ਅੱਗੇ ਪੰਜਾਬ 'ਚ ਵਹਿੰਦੇ ਆ ਤਾਂ ਉਹਨਾਂ 'ਚ ਪਾਣੀ ਦਾ ਪੱਧਰ ਵੱਧਦਾ ਤਾਂ ਵੱਖ ਵੱਖ ਥਾਵਾਂ 'ਤੇ ਫੈਲਦਾ। ਅੱਜ ਮੈਂ ਦੇਖ ਰਿਹਾ ਸੀ ਵੱਖ ਵੱਖ ਜ਼ਿਲ੍ਹਿਆਂ 'ਚ ਰਿਪੋਰਟਾਂ, ਹਾਲਾਂਕਿ ਮੰਤਰੀ ਸਾਹਿਬਾਨ ਵੀ ਆਪੋ ਆਪਣੇ ਇਲਾਕਿਆਂ 'ਚ ਪਹੁੰਚੇ ਹੋਏ ਹੈ, ਸਿੰਚਾਈ ਮੰਤਰੀ, ਦੂਜੇ ਮੰਤਰੀ ਜਿੱਥੇ ਲੋਕਾਂ ਨੂੰ ਜਾ ਕੇ ਹੱਲਾਸ਼ੇਰੀ ਦੇ ਰਿਹਾ। ਸੰਕਟ ਦੇ ਸਮੇਂ 'ਚ ਸਰਕਾਰ ਕਹਿ ਰਹੀ ਹੈ ਕਿ ਅਸੀਂ ਜਿੰਨੀ ਕੁ ਮਦਦ ਕਰ ਸਕਦੇ ਹਾਂ। ਦੇਖੋ, ਕੁਦਰਤੀ ਕਰੋਪੀ ਹੈ, ਉਹਦਾ ਉਸ ਢੰਗ ਨਾਲ ਤਾਂ ਟਾਕਰਾ ਨਹੀਂ ਕੀਤਾ ਜਾਂਦਾ ਜਿੰਨੀ ਵੱਡੀ ਆਫਤ ਹੁੰਦੀ ਹੈ, ਪਰ ਜੋ ਸੰਭਵ ਹੈ ਲੋਕਾਂ ਨੂੰ ਮੈਡੀਕਲ ਹੈਲਪ ਦੇ ਰਿਹਾ ਹੈ, ਲੋਕਾਂ ਦੇ ਡੰਗਰਾਂ ਲਈ ਹਰੇ ਚਾਰੇ ਦਾ ਇੰਤਜ਼ਾਮ ਕਰ ਰਿਹਾ ਹੈ, ਲੰਗਰ ਪਾਣੀ ਦਾ, ਉਹਨਾਂ ਦੇ ਸਿਰ ਢੱਕਣ ਦਾ, ਕੱਪੜੇ ਲੱਤੇ ਦਾ, ਜੋ ਮਦਦ ਉਹ ਕਰ ਸਕਦੇ ਆ ਉਹ ਕਹਿੰਦੇ ਸੀ ਸਰਕਾਰੀ ਪੱਧਰ 'ਤੇ ਕੀਤੀ ਜਾ ਰਹੀ ਹੈ। ਪਰ ਆਫਤ ਐਡੀ ਵੱਡੀ ਹੈ, ਸੈਂਕੜੇ ਏਕੜਾਂ 'ਚ, ਚਾਹੇ ਰਾਵੀ ਦਾ ਖੇਤਰ ਕਹਿ ਲਓ, ਚਾਹੇ ਬਿਆਸ ਦਾ ਕਹਿ ਲਓ, ਚਾਹੇ ਇਸੇ ਤਰੀਕੇ ਦੇ ਨਾਲ ਸਤਲੁਜ ਦੀ ਗੱਲ ਕਰੀਏ, ਤਿੰਨੇ ਦਰਿਆ ਜਿਹੜੇ ਹੈਗੇ ਆ ਉਫਾਨ 'ਤੇ ਹੈਗੇ ਆ ਔਰ ਪਾਣੀ ਜਿਸ ਕਦਰ ਇਲਾਕਿਆਂ 'ਚ ਫੈਲਿਆ ਹੋਇਆ, ਕਾਫੀ ਵੱਡੀ ਪੱਧਰ 'ਤੇ ਨੁਕਸਾਨ ਜਿਹੜਾ ਹੈਗਾ ਕਿਸਾਨਾਂ ਦੀ ਫਸਲ ਤਾਂ ਮਾਰੀ ਗਈ, ਪਰ ਆਉਣ ਵਾਲੇ ਸਮੇਂ 'ਚ ਵੀ ਕਈ ਤਰ੍ਹਾਂ ਦੀਆਂ ਬਿਪਤਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ। ਦੇਖੋ, ਕੁਦਰਤੀ ਆਫਤ ਕਈ ਤਰ੍ਹਾਂ ਦੀਆਂ ਆਫਤਾਂ ਲੈ ਕੇ ਨਾਲ ਆਉਂਦੀ ਹੈ। ਪਹਿਲਾਂ ਤਾਂ ਜਿਹੜੇ ਫਸਲਾਂ ਦਾ ਨੁਕਸਾਨ ਹੋਇਆ, ਉਹ ਤਾਂ ਸਾਡੇ ਸਭ ਦੇ ਸਾਹਮਣੇ ਹੀ ਹੈ ਹੀ ਹੈ। ਲੋਕ ਇਹ ਵੀ ਮੰਗ ਕਰ ਰਹੇ ਆ ਕਿ ਸਾਨੂੰ ਇਹਦਾ ਸਮੇਂ ਸਿਰ ਮੁਆਵਜ਼ਾ ਮਿਲਣਾ ਚਾਹੀਦਾ। ਅਕਸਰ ਸਰਕਾਰਾਂ ਜਿਹੜੀਆਂ ਹੈਗੀਆਂ ਐਲਾਨ ਕਰਦੀਆਂ, ਵਾਅਦੇ ਕਰਦੀਆਂ, ਪੂਰੇ ਹੁੰਦੇ ਨਹੀਂ। ਪਰ ਹੁਣ ਮੰਤਰੀ ਕਹਿ ਰਹੇ ਕਿ ਨਹੀਂ, ਜਿੱਥੇ ਜਿੱਥੇ ਜ਼ਰੂਰਤ ਹੋਏਗੀ ਗਿਰਦਾਵਰੀਆਂ ਵੀ ਹੋਣਗੀਆਂ, ਮੁਆਵਜ਼ਾ ਵੀ ਮਿਲੇਗਾ। ਪਰ ਇੱਕ ਵੱਡਾ ਉਸ ਤੋਂ ਬਾਅਦ ਮਸਲਾ ਇਹ ਖੜ੍ਹਾ ਹੁੰਦਾ ਕਿ ਜ਼ਮੀਨਾਂ 'ਚ ਰੇਤ ਭਰ ਜਾਂਦੀ ਹੈ ਦਰਿਆਵਾਂ ਦੀ, ਇਸ ਕਰਕੇ ਅਗਲੀ ਫਸਲ ਦੀ ਬਿਜਾਈ ਦੀ ਮੁਸ਼ਕਲ ਆਉਂਦੀ ਹੈ।
ਜੀ ਜੀ
ਨਾਲ ਇਹ ਵੀ ਹੈ ਕਿ ਜਿਸ ਕਦਰ ਜਿਹੜਾ ਹੈਗਾ ਪਾਣੀ ਜਾ ਕੇ ਨੀਵੇਂ ਥਾਵਾਂ 'ਤੇ ਖੜ੍ਹਾ ਹੁੰਦਾ, ਇੰਨੇ ਦਿਨ ਖੜ੍ਹਾ ਰਹਿੰਦਾ, ਨਵੀਆਂ ਬਿਮਾਰੀਆਂ ਫੈਲਦੀਆਂ, ਉਹ ਬਿਮਾਰੀਆਂ ਆਉਣ ਵਾਲੇ ਦਿਨਾਂ 'ਚ ਆਮ ਲੋਕਾਂ ਦੇ ਲਈ ਉਹਨਾਂ ਦੀ ਸਿਹਤ ਲਈ ਮੁਸ਼ਕਲਾਂ ਵੀ ਖੜ੍ਹੀਆਂ ਕਰਦੀਆਂ। ਸੋ ਸਿਹਤ ਦੇ ਲਿਹਾਜ਼ ਨਾਲ, ਆਰਥਿਕਤਾ ਦੇ ਲਿਹਾਜ਼ ਨਾਲ ਅਤੇ ਫਸਲਾਂ ਦੀ ਸਾਂਭ ਸੰਭਾਲ ਦੇ ਲਿਹਾਜ਼ ਨਾਲ ਇੱਕ ਵੱਡੀ ਚੁਣੌਤੀ ਪੰਜਾਬ ਸਰਕਾਰ ਲਈ ਅਤੇ ਪੰਜਾਬੀਆਂ ਲਈ ਬਣੀ ਵੀ ਹੈ। ਅਜੇ ਵੀ ਇਹ ਖਤਰਾ ਟਲਦਾ ਨਜ਼ਰ ਨਹੀਂ ਆ ਰਿਹਾ। ਜਿੱਦਾਂ ਆਪਾਂ ਗੱਲ ਕੀਤੀ ਹੈ, ਮੌਸਮ ਵਿਭਾਗ ਦਾ ਅਜੇ ਵੀ ਅਲਰਟ ਜਾਰੀ ਹੋਇਆ ਕਿ ਪਹਾੜਾਂ 'ਚ ਭਾਰੀ ਬਾਰਿਸ਼ ਹੋਏਗੀ ਅਤੇ ਭਾਰੀ ਬਾਰਿਸ਼ ਹੋਏਗੀ ਤਾਂ ਖਤਰੇ ਦੀਆਂ ਘੰਟੀਆਂ ਆ ਕੇ ਪੰਜਾਬ 'ਚ ਖੜਕਦੀਆਂ।
ਹੂੰ
ਸੋ ਦੇਖਦੇ ਹਾਂ ਕਿ ਕਿਸ ਕਦਰ ਲੋਕ ਇਸ ਬਿਪਤਾ 'ਚੋਂ ਬਾਹਰ ਆਉਂਦੇ ਆ।
ਜੀ ਜੀ
ਪਰ ਇਹ ਗੱਲ ਜ਼ਰੂਰ ਜਿਹੜਾ ਸਵਾਲ ਉੱਠਦਾ ਹੈ, ਦੇਖੋ ਬਿਪਤਾ ਤਾਂ ਆਉਂਦੀ ਹੈ, ਜਦੋਂ ਕੁਦਰਤ ਦੀ ਬਿਪਤਾ ਆਉਂਦੀ ਹੈ ਵੱਡੀ ਪੱਧਰ 'ਤੇ, ਉਸ ਪੱਧਰ 'ਤੇ ਟਾਕਰਾ ਨਹੀਂ ਕੀਤਾ ਜਾ ਸਕਦਾ। ਪਰ ਬੁਨਿਆਦੀ ਸਵਾਲ ਇਹ ਹੈ ਕਿ ਜੇ ਸਾਡਾ ਡਰੇਨ ਸਿਸਟਮ, ਜਿਹੜੇ ਨਦੀਆਂ ਦੇ ਆਲੇ ਦੁਆਲੇ ਦੇ ਬੰਨ੍ਹ ਬਣੇ ਵੇ ਆ, ਉਹ ਮਜ਼ਬੂਤ ਹੋਣ।
ਹੂੰ
ਜਿਸ ਕਦਰ ਹੁਣ ਠਾਹ ਠਾਹ ਕਰਕੇ ਟੁੱਟਦੇ ਆ, ਢਹਿੰਦੇ ਆ, ਥੋੜ੍ਹਾ ਜਿਹਾ ਪਾਣੀ ਵੱਧਦਾ, ਕੋਈ ਨਾ ਕੋਈ ਬੰਨ੍ਹ ਟੁੱਟ ਜਾਂਦਾ। ਜਿਉਂ ਹੀ ਕੋਈ ਬੰਨ੍ਹ ਟੁੱਟਦਾ ਕਿਸੇ ਦਰਿਆ ਦਾ ਤਾਂ ਪਾਣੀ ਫੈਲਣਾ ਸ਼ੁਰੂ ਹੋ ਜਾਂਦਾ ਹੈ।
ਜੀ ਜੀ
ਸੋ ਇਹ ਪ੍ਰਬੰਧ ਤਾਂ ਬਾਰਿਸ਼ਾਂ ਤੋਂ ਪਹਿਲਾਂ ਹੋਣੇ ਚਾਹੀਦੇ ਹੈ।
ਹੂੰ
ਬਾਰਿਸ਼ਾਂ ਦੇ ਦੌਰਾਨ ਹੁਣ ਕੋਈ ਇੰਤਜ਼ਾਮ ਨਹੀਂ ਹੋ ਸਕਦੇ, ਹੁਣ ਤਾਂ ਸਿਰਫ ਰਾਹਤ ਹੀ ਮਿਲ ਸਕਦੀ ਹੈ। ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਸਮਾਂ ਥੋੜਾ, ਪਰ ਆਪਾਂ ਦੋ ਅਹਿਮ ਬਿੱਲਾਂ ਦੀ ਚਰਚਾ ਕਰਾਂਗੇ। ਵੈਸੇ ਤਾਂ ਇਹ ਬਿੱਲ ਲੋਕ ਸਭਾ ਦੇ ਵਿੱਚ ਪੇਸ਼ ਕੀਤੇ ਗਏ ਨੇ ਗ੍ਰਹਿ ਮੰਤਰੀ ਦੇ ਵੱਲੋਂ, ਪਰ ਵਿਸ਼ੇ ਅਲੱਗ-ਅਲੱਗ ਨੇ। ਇੱਕ ਬਿੱਲ ਹੈ ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਜੇਕਰ ਕੋਈ ਵੀ ਮੌਜੂਦਾ ਜਿਹੜਾ ਸੀਐਮ ਹੈ ਜਾਂ ਪ੍ਰਾਈਮ ਮਿਨਿਸਟਰ ਹੈ ਜਾਂ ਮੰਤਰੀ ਹੈ, ਜੋ 30 ਦਿਨਾਂ ਤੱਕ ਜੇਲ੍ਹ ਦੇ ਵਿੱਚ ਰਹਿੰਦਾ ਹੈ, ਹਿਰਾਸਤ 'ਚ ਰਹਿੰਦਾ ਕਿਸੇ ਕਾਰਨ ਕਰਕੇ, ਤਾਂ ਉਹਨੂੰ ਆਪਣੇ ਅਹੁਦੇ ਤੋਂ ਹੱਥ ਧੋਣੇ ਪੈਣਗੇ। ਇਸ ਦਾ ਬਿੱਲ ਪਾਸ ਕਰ ਰਹੇ ਨੇ BJP ਵਾਲੇ, ਵਿਰੋਧੀ ਇਸ ਦਾ ਵਿਰੋਧ ਕਰ ਰਹੇ ਨੇ, ਕਹਿੰਦੇ ਇਹਦੇ ਨਾਲ ਅਥਾਰਟੀ ਆ ਜਾਏਗੀ ਕਿ ਕਿਸੇ ਤੇ ਵੀ ਈਡੀ ਦੀ ਰੇਡ ਕਰਵਾ ਕੇ ਹਿਰਾਸਤ 'ਚ ਰੱਖ ਕੇ ਤੁਸੀਂ ਉਸ ਨੂੰ ਅਹੁਦੇ ਤੋਂ ਲਾਹ ਸਕਦੇ ਹੋ।
ਜੀ
ਸੋ ਇੱਕ ਬਿੱਲ ਇਹ ਹੈ, ਦੂਸਰਾ ਬਿੱਲ ਇਹ ਜਿੱਥੇ ਸਿਆਸਤ ਨਾਲ ਜੁੜਿਆ ਹੋਇਆ, ਦੂਸਰਾ ਬਿੱਲ ਜੁੜਿਆ ਹੋਇਆ ਆਮ ਸੁਸਾਇਟੀ ਦੇ ਲੋਕਾਂ ਨਾਲ, ਜਿੱਥੇ ਅੱਜ ਕੱਲ੍ਹ ਮੋਬਾਈਲ ਗੇਮਿੰਗ ਦਾ ਸਕੋਪ ਬਹੁਤ ਜ਼ਿਆਦਾ ਵੱਧ ਗਿਆ। ਬਹੁਤ ਬੱਚੇ ਨੇ ਜਿਹੜੇ ਉਹ ਦਿਨ ਰਾਤ ਗੇਮਾਂ ਨੂੰ ਪ੍ਰਮੋਟ ਕਰਦੇ ਨੇ, ਗੇਮਸ ਖੇਡਦੇ ਨੇ। ਤਾਂ ਅਜਿਹੇ ਦੇ ਵਿੱਚ ਬਹੁਤ ਸਾਰੀਆਂ ਗੇਮਸ ਨੇ ਜਿਨ੍ਹਾਂ ਦੇ ਵਿੱਚ ਖਾਸ ਕਰਕੇ ਪੈਸੇ ਇਨਵੈਸਟ ਹੁੰਦੇ ਨੇ, ਉਹ ਗੇਮਸ ਬੰਦ ਹੋ ਸਕਦੀਆਂ ਨੇ ਕਿਉਂਕਿ ਸਰਕਾਰ ਬਿੱਲ ਲੈ ਕੇ ਆ ਰਹੀ ਹੈ। ਕਿਵੇਂ ਦੇਖਦੇ ਹੋ ਦੋਨਾਂ ਬਿੱਲਾਂ ਤੇ? ਜ਼ਰੂਰ ਵਿਚਾਰ ਦਿਓ।
ਬਿਲਕੁਲ, ਇੱਕ ਤਾਂ ਸਮਾਜਿਕ ਖੇਤਰ ਨਾਲ ਸੰਬੰਧਿਤ ਬਿੱਲ ਆ, ਉਹਦਾ ਤਾਂ ਮੇਰਾ ਖਿਆਲ ਹੈ ਆਮ ਲੋਕ ਸਵਾਗਤ ਕਰਨਗੇ ਇਸ ਗੱਲ ਦਾ, ਕਿਉਂਕਿ ਜਿਸ ਤਰ੍ਹਾਂ ਦੀ ਗੇਮ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇੱਕ ਖਤਰਨਾਕ ਰੁਝਾਨ ਹੈ। ਖਾਸ ਤੌਰ 'ਤੇ ਸਾਡੀ ਨਵੀਂ ਪੀੜ੍ਹੀ ਵੱਡੀ ਪੱਧਰ 'ਤੇ ਇਹਦਾ ਸ਼ਿਕਾਰ ਹੁੰਦੀ ਹੈ। ਅਨਫੋਰਚੂਨੇਟਲੀ ਕਈ ਇਹੋ ਜਿਹੀਆਂ ਗੇਮਾਂ 'ਚ ਉਲਝਦੇ ਆ ਕਿ ਉਹ ਡੈਥ ਤੱਕ ਵੀ ਨੌਬਤ ਆ ਜਾਂਦੀ ਹੈ, ਹੋਰ ਕਈ ਤਰ੍ਹਾਂ ਤਰ੍ਹਾਂ ਦੀਆਂ ਉਲਝਣਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਜਿਹੜੀ ਇਹਦੇ 'ਤੇ ਪਾਬੰਦੀ ਲੱਗ ਰਹੀ ਹੈ ਆਨਲਾਈਨ ਗੇਮਸ ਦੇ ਉੱਤੇ, ਇਹ ਤਾਂ ਇੱਕ welcome ਕਰਨ ਵਾਲਾ ਸਟੈਪ ਹੋਏਗਾ, ਆਮ ਲੋਕ ਵੀ ਇਸ ਨੂੰ ਹੁੰਗਾਰਾ ਭਰਨਗੇ। ਪਰ ਰਹੀ ਗੱਲ ਦੂਜੇ ਬਿੱਲ ਦੀ, ਜਿਹਦੇ 'ਚ ਇਹ ਕਿ 30 ਦਿਨ ਤੱਕ, 30 ਦਿਨ ਦਾ ਭਾਵ ਉਹਨਾਂ ਨੇ ਜਿਹੜਾ ਲਿਆ ਹੈ ਕਿ ਜਿਹੜੇ ਗੰਭੀਰ ਅਪਰਾਧਿਕ ਮਾਮਲਿਆਂ 'ਚ 30 ਦਿਨਾਂ ਤੱਕ ਪ੍ਰਧਾਨ ਮੰਤਰੀ, ਦੇਖੋ ਪ੍ਰਧਾਨ ਮੰਤਰੀ ਦਾ ਬਰਾਏ ਨਾਮ ਕਹਿਣ ਦੀ ਗੱਲ ਹੈ, ਪ੍ਰਧਾਨ ਮੰਤਰੀ ਦਾ ਦੇਸ਼ 'ਚ ਬਹੁਤ ਵੱਡੀ ਪੱਧਰ 'ਤੇ ਕੋਈ ਰੌਲਾ ਰੱਪਾ ਪਵੇ, ਕੋਈ ਬਗਾਵਤ ਉੱਠੇ, ਕੋਈ ਲਹਿਰ ਉੱਠੇ ਤਾਂ ਵੱਖਰੀ ਗੱਲ ਹੈ।
ਬਿਲਕੁਲ।
ਅਦਰਵਾਈਜ਼ ਪ੍ਰਧਾਨ ਮੰਤਰੀ ਦਾ ਸਭ ਤੋਂ ਉੱਪਰਲੀ ਪੋਸਟ ਹੈ, ਉੱਥੇ ਦਾ ਕੋਈ ਗੱਲ ਇਹੋ ਜਿਹੀ ਪੋਸੀਬਲ ਹੋ ਨਹੀਂ ਸਕਦੀ।
ਹੂੰ
ਪਰ ਲਿਆ ਜ਼ਰੂਰ ਹੈ ਬਿੱਲ ਦੇ ਵਿੱਚ, ਉਹਦਾ ਨਾਂ ਜ਼ਰੂਰ ਹੈ PM ਦਾ, ਕੈਬਨਿਟ ਮੰਤਰੀਆਂ ਦਾ, ਕੇਂਦਰੀ ਕੈਬਨਿਟ ਮੰਤਰੀਆਂ ਨੂੰ ਵੀ ਹੱਥ ਪੈਣਾ ਨਾ ਸੌਖਾ ਨਹੀਂ ਹੈ। ਫਿਰ ਰਹੀ ਗੱਲ ਵੱਖ-ਵੱਖ ਰਾਜਾਂ ਦੇ ਮੁੱਖ ਮੰਤਰੀ ਤੇ ਮੰਤਰੀ, ਉਹਨਾਂ ਦੇ ਬਾਰੇ ਚ ਗੰਭੀਰ ਅਪਰਾਧਿਕ ਮਾਮਲਿਆਂ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਦੇਖੋ ਪਿਛਲੇ ਦਿਨਾਂ 'ਚ ਹੋਇਆ ਕੀ, ਜੋ ਕੋਈ ਸਾਹਮਣੇ ਹੈ।
ਹਾਂਜੀ। ਹੂੰ
ਪਿਛਲੇ ਦਿਨਾਂ 'ਚ ਲਗਾਤਾਰ ਇਹ ਗੱਲ ਆਉਂਦੀ ਰਹੀ ਹੈ ਕਿ ਜਿੰਨਾ ਸੂਬਿਆਂ 'ਚ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਚੱਲ ਰਹੀਆਂ ਜਾਂ ਪਿਛਲੇ ਸਮੇਂ 'ਚ ਰਹੀਆਂ, ਉਹਨਾਂ ਦੇ ਮੁੱਖ ਮੰਤਰੀਆਂ ਦੇ ਕੇਸ, ਖਾਸ ਤੌਰ 'ਤੇ ਆਪ ਨੂੰ ਬੜਾ ਕੌੜਾ ਤਜਰਬਾ ਰਿਹਾ ਇਸ ਗੱਲ ਦਾ। ਮੁੱਖ ਮੰਤਰੀ ਅਰਵਿੰਦ kejriwal, ਉਹ 'ਤੇ ਸ਼ਰਾਬ ਘੁਟਾਲੇ ਨੂੰ ਲੈ ਕੇ ਦੋਸ਼ ਲੱਗੇ, ਉਹ ਕਾਫੀ ਦਿਨ ਜੇਲ੍ਹ 'ਚ ਰਹੇ, ਉਹਨਾਂ ਦੇ ਕਈ ਸਾਥੀ ਵੀ ਜੇਲ੍ਹ 'ਚ ਰਹੇ। ਇਸ ਤਰ੍ਹਾਂ ਬੰਗਾਲ 'ਚ ਆਏ ਦਿਨ ਜਿਹੜਾ ਕੋਈ ਨਾ ਕੋਈ ਵਿਵਾਦ ਛਿੜਿਆ ਰਹਿੰਦਾ, ਹੋਰ ਸੂਬਿਆਂ 'ਚ ਵੀ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ। ਵਿਰੋਧੀ ਧਿਰ ਦਾ ਕਹਿਣਾ ਕਿ ਜਿੱਥੇ ਜਿੱਥੇ ਵਿਰੋਧੀ ਸਰਕਾਰਾਂ ਹੈਗੀਆਂ, ਉੱਥੇ ਈਡੀ ਜਾਂ ਦੂਜੀਆਂ ਕੇਂਦਰੀ ਏਜੰਸੀਆਂ ਕਾਰਵਾਈ ਕਰਕੇ ਲੋਕਾਂ ਨੂੰ ਡਰਾਉਂਦੀਆਂ, ਧਮਕਾਉਂਦੀਆਂ, ਸਰਕਾਰਾਂ ਤੋੜਦੀਆਂ। ਇਸ ਕਰਕੇ ਉਹਨਾਂ ਨੇ ਡਟ ਕੇ ਵਿਰੋਧ ਕੀਤਾ ਕਿ ਤੁਸੀਂ ਹੁਣ ਇਹ ਬਿੱਲ ਲਿਆ ਕੇ ਇੱਕ ਈਡੀ ਨੂੰ ਇੰਨਾ ਪਾਵਰਫੁਲ ਬਣਾ ਦਿਓਗੇ ਕਿ ਕਿਹੜਾ ਮੁੱਖ ਮੰਤਰੀ ਹੋਏਗਾ ਇਹਦਾ ਫੈਸਲਾ ਕਹਿੰਦੇ ਈਡੀ ਕਰਿਆ ਕਰੇਗੀ। ਕਿਉਂ ਕਹਿੰਦੇ ਆ ਉਹ? ਫੋਰ ਐਗਜ਼ਾਮਪਲ ਕਿਸੇ ਸੂਬੇ ਦਾ ਮੁੱਖ ਮੰਤਰੀ ਹੈ, ਉਸ ਨੂੰ ਚਾਹੇ ਭਰਵੀਂ ਹਮਾਇਤ ਹੈ, ਜੇ ਉਹਦੇ ਖਿਲਾਫ ਕੋਈ ਇੱਦਾਂ ਦੇ ਦੋਸ਼ ਆ ਗਏ ਆ ਕਿਸੇ ਤਰੀਕੇ ਨਾਲ, ਈਡੀ ਨੇ ਕੋਈ ਛਾਪਾ ਮਾਰਿਆ, ਜਿੱਦਾਂ ਵਿਰੋਧੀ ਕਹਿੰਦੇ ਆ ਜੀ ਇਹ ਤਾਂ ਛਾਪੇ ਪੈਦਾ ਕੀਤੇ ਜਾਂਦੇ ਆ, ਈਡੀ ਨੇ ਕੋਈ ਇਹੋ ਜਿਹੇ ਦੋਸ਼ ਸਾਬਤ ਕਰਤੇ, 30 ਦਿਨ ਦੀ ਬਜਾਏ 2-4 ਮਹੀਨੇ ਕੋਈ ਮੁੱਖ ਮੰਤਰੀ ਜੇਲ੍ਹ 'ਚ ਰਹਿ ਗਿਆ, ਤਾਂ ਜਿੰਨੀ ਮਰਜ਼ੀ ਵੱਡੀ ਹਮਾਇਤ ਹੋਵੇ ਉਹ ਮੁੱਖ ਮੰਤਰੀ ਤਾਂ ਗਿਆ, ਉਹ ਮੁੱਖ ਮੰਤਰੀ ਨਹੀਂ ਰਹਿ ਸਕਦਾ, ਤਾਂ ਸਰਕਾਰ ਵੀ ਅਸਥਿਰ ਹੋਏਗੀ।
ਜੀ ਜੀ। ਹੂੰ ਜੀ ਜੀ ਬਿਲਕੁਲ।
ਸੋ ਇਸ ਦੇ ਚੱਲਦਿਆਂ ਜਿਹੜਾ ਹੈਗਾ ਈਵਨ ਪਾਰਲੀਮੈਂਟ ਦੀ ਹਾਲਤ ਇਹ ਬਣੀ ਪਈ ਹੈ ਕਿ ਅੱਜ ਪਾਰਲੀਮੈਂਟ ਦਾ ਆਖਰੀ ਦਿਨ ਸੀ, ਉਹ ਵੀ ਸਮਾਪਤ ਹੋ ਗਿਆ।
ਜੀ ਜੀ।
ਪਾਰਲੀਮੈਂਟ ਵੀ ਚੱਲੀ ਨਹੀਂ ਇਹਨਾਂ ਮੁੱਦਿਆਂ ਨੂੰ ਲੈ ਕੇ, ਇਸ ਮਾਮਲੇ ਨੂੰ ਲੈ ਕੇ ਵੀ ਟਕਰਾਅ ਦੀ ਸਥਿਤੀ ਬਣੀ ਹੈ, ਵਿਰੋਧੀ ਧਿਰ ਡਟ ਕੇ ਇਸ ਦਾ ਵਿਰੋਧ ਕਰ ਰਹੀ ਹੈ। ਹੁਣ ਆਖਰਕਾਰ ਸਰਕਾਰ ਕੋਲੇ ਕੋਈ ਹੋਰ ਰਾਹ ਨਹੀਂ ਸੀ ਤਾਂ ਉਹਨਾਂ ਨੇ ਸਾਰੇ ਬਿੱਲ ਜਿਹੜਾ ਸੰਸਦੀ ਕਮੇਟੀ ਦੇ ਹਵਾਲੇ ਕਰ ਦਿੱਤੇ।
ਜੀ ਜੀ।
ਦੇਖਿਆ ਜਾਏਗਾ ਅਗਲੇ ਦਿਨਾਂ ਸੰਸਦੀ ਕਮੇਟੀ ਕੀ ਫੈਸਲਾ ਲਏਗੀ। ਜੀ।
ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।